ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਹੋਰ ਠੀਕ ਠਾਕ ਜੇ? ਤੇ ਚੱਲਣ ਦੀ ਮੰਡੀਆਂ 'ਚ ਹੜਤਾਲ ਤੇ ਮਸ਼ੀਨਾਂ ਖਲੋ ਗਈਆਂ ਸੀ ਤੇ ਨਾਲ ਦੇ ਦਾ ਝੋਨਾ ਬੜਾ ਡਿੱਗਾ ਸੀ, ਕਹਿੰਦੇ ਵੱਢਣਾ ਤਾਂ ਪੈਣਾ ਹੀ ਆ, ਘਰੇ ਲਾ ਲਾਂਗੇ। ਤੇ ਕਰਮਾਂ ਵਾਲੀ ਰਾਣੀ ਚੱਲਣ ਦੀ ਆ, ਚੈੱਕ ਕਰੋ, ਬਹੁਤ ਜ਼ਿਆਦਾ ਝੋਨਾ ਡਿੱਗਾ ਏ। ਤੇ ਆਪਾਂ ਲਿਆਏ ਆ gurdial ਦੀ ਟਰਬੋ ਨਵੀਂ। ਉਹਦੀ ਟਰਬੋ ਨਾ ਥੋੜੀ ਜਿਹੀ ਘੱਟਾ ਖਿੱਚ ਕੇ ਖਰਾਬ ਜੀ ਹੋ ਗਈ ਤੇ ਉਹਦੀ ਆਏ ਆਪਾਂ ਟਰਬੋ ਬਦਲਣੀ ਆ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਨਵੀਂ ਟਰਬੋ ਪਾਉਣੀ ਉਹਦੀ। ਕਿੱਦਾਂ ਚੈੱਕ ਕਰੋ, ਬਹੁਤ ਜ਼ਿਆਦਾ ਝੋਨਾ ਡਿੱਗਾ ਆ ਪਰੇ ਨੂੰ ਵੇਖੋ ਤੁਸੀਂ। ਹਾਂਜੀ, ਤੁਹਾਡਾ ਕੀ ਕਹਿਣਾ? ਛੁੱਟੀਆਂ 'ਚ
ਸਾਡਾ ਕੁਝ ਨਹੀਂ ਕਹਿਣਾ, ਸਾਡਾ ਝੋਨਾ ਵੱਢਿਆ ਜਾਂਦਾ, ਨਜ਼ਾਰੇ ਬੱਝੇ ਪਏ ਸਾਨੂੰ।
ਛੁੱਟੀਆਂ 'ਚ ਕਿਉਂ ਵਢਾਉਂਦੇ?
ਸਾਡੀ ਮਰਜ਼ੀ, ਅਸੀਂ ਘਰੇ ਲਾਵਾਂਗੇ, ਘਰੇ ਫੋਲੀਆਂ ਦਵਾਂਗੇ ਅਸੀਂ।
ਆਹਾ,
ਹਾਂ,
ਇਹ ਇਹਨਾਂ ਦਾ ਵਿਚਾਰ ਏ।
ਮਸ਼ੀਨਾਂ ਗੁਰੂਆ ਸਾਰੀਆਂ ਖਲੋਤੀਆਂ ਤੇ।
ਸਾਡੇ ਯਾਰ ਆ ਗਿਰਜੇ ਵਾਲੇ ਲਾਗੋਂ ਨਾ ਤਾਂ ਭਰ ਦਿੰਦੇ ਪਾਣੀ, ਪਾਣੀ ਭਰ ਕੇ ਸਾਰਾ ਹੀ ਐਵੇਂ ਖਰਾਬ ਹੀ ਨਾ ਕਰ ਦਈਏ, ਘਰੇ ਫੋਲ ਲਾਂਗੇ।
ਅੱਛਾ, ਆਹ ਚਲੋ ਵਧੀਆ ਕੰਮ ਆ, ਚਲੋ ਵਢਾ ਕੇ ਏਦਾਂ ਉੱਗ ਹੀ ਪੈਣਾ।
ਹਾਂ, ਗਿਰਜੇ ਵਾਲਿਆਂ ਬੰਦੇ ਰੱਖੇ, ਵਹਿੰਦੇ ਹੀ ਨਹੀਂ ਪਾਣੀ, ਵਹਿੰਦੇ ਨਹੀਂ ਲਾ ਕੇ ਤੇ।
ਆਹ ਅੱਜ ਖੋਬਾ ਨਿਕਲਿਆ ਉਧਰ ਕਿ ਨਹੀਂ?
ਸਾਰੇ ਹੀ।
ਹੈਗਾ ਹੀ ਆ ਵੇ ਕਿੰਨੀ ਮਸ਼ੀਨ ਖੁੱਭਣ ਡਈ ਆ। ਉਹਨਾਂ ਆਪਣਾ ਅੰਦਰੋਂ ਥਾਂ ਨਹੀਂ ਭਰਿਆ ਜਿੰਨਾ ਸਾਡਾ ਭਰ ਛੜਿਆ। ਸਹੀ ਗੱਲ।
ਆ ਇੱਕ ਆ ਇਹਨਾਂ ਗਿਆਰਾਂ ਸੌ ਆਪਣਾ ਪਾਇਆ ਸੀ, ਤੇਰਾਂ ਫੁੱਟ ਪਾਇਆ ਸੀ ਤੇ ਚੌਦਾਂ ਫੁੱਟ।
ਹਾਂਜੀ, ਆਹ ਵੇਖੋ ਝੋਨਾ ਦੁਬਾਰੇ ਉੱਗ ਪਿਆ ਏ। ਡਿੱਗਾ ਝੋਨਾ, ਡਿੱਗੇ ਝੋਨੇ ਦਾ ਇਹ ਪੰਗਾ ਨਾ, ਉੱਗ ਪਿਆ ਦੁਬਾਰੇ, ਆ ਵੇਖੋ ਫੁੱਟ ਗਿਆ। ਓਏ ਹੁਣ ਵੱਢਣਾ ਹੀ ਪੈਣ ਦਿਆ, ਛੁੱਟੀ ਆ, ਹੜਤਾਲ ਚੱਲਣ ਦੀ ਆ ਤੇ ਤਾਂ ਵੀ ਵੱਢਣਾ ਪੈਣ ਦਿਆ ਇਹ ਝੋਨਾ ਵੀ ਇਹ ਡ- ਇਹ ਦੁਬਾਰੇ ਉੱਗ ਪਿਆ ਏ। ਇੱਕ ਆ ਗਿਰਜੇ ਵਾਲਿਆਂ ਪਾਣੀ ਬੜਾ ਲਾਇਆ ਲਾਗੇ ਲਾਗੇ, ਇਹ ਬੜਾ ਗਿੱਲਾ ਕੀਤਾ ਸੀ, ਤਾਂ ਥੋੜਾ ਜਿਹਾ ਪਾਣੀ ਦੇ ਨਾਲ ਉੱਗ ਪੈਂਦਾ ਝੋਨੇ ਨੂੰ ਪਾਣੀ ਲੱਗੇ ਤੇ। ਬਾਕੀ ਠੀਕ ਆ, ਬਾਕੀ ਤੁਹਾਨੂੰ ਟਰਬੋ ਚੈੱਕ ਕਰਾਉਂਦੇ ਆ ਉਹਦੀ gurdial machine ਦੀ। ਉਹਦੀ ਪੁਰਾਣੀ ਥੋੜੀ ਜਿਹੀ ਖਰਾਬ ਹੀ ਹੈਗਾ, ਵਿਹਲੇ ਦੇਣੇ ਆ ਗਾਂ ਝੋਨੇ ਵੀ ਡਿੱਗੇ ਆ ਤੇ ਬਦਲ ਹੀ ਦਿੰਦੇ, ਨਵੀਂ ਲਾ ਦਿੰਦੇ ਆ, ਫਿਰ ਕੀ ਆ। ਤੇ ਉਹਦੀ ਹੁਣ ਟਰਬੋ ਆਪਾਂ ਨਵੀਂ ਲਾਉਣ ਲੱਗੇ ਜੇ, ਉਹ ਤੁਹਾਨੂੰ ਚੈੱਕ ਕਰਾਉਂਦੇ ਆ।
ਪਰ ਇਧਰ ਆਪਾਂ ਡੈਕ ਨਵਾਂ ਲਿਆਂਦਾ, ਉਹ ਡੈਕ ਹੀ ਆਪਣਾ ਖਰਾਬ ਕਰਦਾ, ਉਹ ਚਿਰ ਵਾਹਵਾ ਹੋ ਗਿਆ ਸੀ ਲੱਗੇ ਨੂੰ। ਬੇਸਾਂ ਫੇਰ ਨਵੀਆਂ ਐਰਕਾਂ ਲਵਾਤੀਆਂ ਤੇ ਡੈਕ ਫੇਰ ਆਪਾਂ ਨਵਾਂ ਲਿਆਂਦਾ ਜੀ। ਹੁਣ ਫੇਰ ਕੱਢ ਜਾਣੇ ਨੇ ਕੋਈ ਤਿੰਨ ਕੁ ਸਾਲ, ਤੇ ਉਹ ਵਾਹਵਾ ਚਿਰ ਅੱਗੇ ਕੱਢ ਗਿਆ ਡੈਕ। ਤੇ ਆਹ ਹੁਣ ਫੇਰ ਨਵਾਂ ਲਿਆਂਦਾ, ਹੁਣ ਕੱਸਦੇ ਆ, ਤੁਹਾਨੂੰ ਦਿਖਾਉਂਦੇ ਆ ਬਾਕੀ ਚਲਾ ਕੇ।
ਹੁਣ ਡੈਕ ਦੀ ਵਾਇਰਿੰਗ ਕਰਨੀ ਆ।
ਡੈਕ ਹੋ ਗਿਆ ਸਾਡਾ ਖਰਾਬ, ਸਾਡਾ ਮੁੰਡਾ ਆਂਦਾ ਮੈਨੂੰ ਲਵਾ ਕੇ ਦੋ, ਅਸੀਂ ਲਵਾ ਦੇਣੇ ਪੁੱਤ। ਇਹਨੇ ਕਹਿ ਕਹਿ ਕੇ ਨਵਾਂ ਲਵਾ ਹੀ ਲਿਆ। ਬੜਾ ਖਰਾਬ ਕਰਨ ਲੱਗ ਪਿਆ ਸੀ। ਤੁਹਾਨੂੰ ਪਤਾ ਜਿਹੜੀ ਚੀਜ਼ ਇੱਕ ਵਾਰੀ ਖਰਾਬ ਕਰੇ ਇਹ ਬਦਲ ਕੇ ਉਹ ਮਾਰੀ ਦੀ। ਤੇ ਹੁਣ ਡੈਕ ਵੀ ਲਾ ਦੇਣ ਲੱਗੇ ਨਵਾਂ, ਮੈਂ ਨਾਲੇ ਮਸ਼ੀਨ ਦਾ ਡੈਕ ਵੀ ਲਿਆਂਦਾ, ਉਹਦਾ ਵੀ ਲਾਵਾਂਗੇ। ਮਸ਼ੀਨ ਦੀ ਟਰਬੋ ਲਿਆਂਦੀ, ਉਹ ਵੀ ਲਾਵਾਂਗੇ, ਉਹ ਵੀ ਤੁਹਾਨੂੰ ਵਿਖਾਵਾਂਗੇ।
ਟਰਬੋ ਸ਼ਾਇਦ ਸਵੇਰੇ ਤੜਕੇ ਲੱਗੇ, ਅੱਜ ਜੇ ਨਾ ਲੱਗੀ ਤੇ ਉਹ ਵਿਖਾ ਦੇ ਟਰਬੋ ਸਾਈਜ਼।
ਆਹ ਵੇਖੋ ਟਰਬੋ।
ਭੱਠੀ ਪੁਰਾਣੀ, ਟਰਬੋ ਨਵੀਂ ਹੈ। ਕਰਦੇ ਰਹੋ। ਹਾਂ, ਡੈਕ ਦਾ ਕੰਮ ਚੈੱਕ ਕਰੋ, ਚੱਲ ਪਿਆ ਡੈਕ।